ਖਾਲੇ ਦਾ ਹੈ ਸਾਡੇ ਦਸੂਏ ਦੇ ਐਸੋਸੀਏਸ਼ਨ ਦੇ ਬੰਦੇ ਹੈਗੇ ਕਾਫੀ ਇਕੱਠੇ ਹੋ ਕੇ ਲੋਕੀ ਆਏ ਹੈਗੇ ਕੱਲ ਉੱਤੇ ਨਾ ਇੱਕ ਉਹਨਾਂ ਦਾ ਬੰਗਾਲੀ ਕਾਰਗਿਰ ਸੀ ਉਹ ਕਮਸ ਕਮ 2 ਕਿਲੋ ਦੇ ਕਰੀਬ ਸੋਨਾ ਲੈ ਕੇ ਉਹ ਸਾਰਿਆਂ ਦਾ ਮਾਲ ਮਤਲਬ ਬਣ ਲਈ ਦਿੱਤਾ ਹੁੰਦਾ ਕਿਹੜੇ ਸੁਨਾਰਿਆਂ ਦਾ ਕਿੱਥੇ ਦੇ ਦਸੂਏ ਦੇ ਅੱਛਾ ਤੇ ਉਹ ਲੈ ਕੇ ਨਾ ਸਵੇਰੇ ਸਵੇਰੇ 도ੜ ਗਿਆ ਕੱਲ ਤੇ ਸਾਨੂੰ ਕੱਲ ਉਹਨਾਂ ਦੇ ਫੋਨ ਆਏ ਸੀ ਕਿ ਅਸੀਂ ਕਿ ਕੋਈ ਨਹੀਂ ਜੀ ਆਜੋ ਅਸੀਂ ਸਵੇਰੇ ਸਾਰੇ ਇਕੱਠੇ ਹੋ ਕੇ ਨਾ ਐਸਪੀ ਐਸਪੀ ਨਾਲ ਮਿਲਾਂਗੇ ਜਿੰਦ ਲੰਬਜ ਨੇ ਸਾਨੂੰ आश्वासन ਦਿੱਤਾ ਇਹਦੇ ਬਾਰੇ ਚ ਜੋ ਵੀ ਬੰਦੀ ਕਾਰਵਾਈ ਕਰਾਂਗੇ ਉਹ ਉਹਨਾਂ ਨੇ ਇਮੀਡੀਏਟ ਐਸਐਚਓ ਦਸੂਹਾ ਨੂੰ ਆ ਨਿਰਦੇਸ਼ ਦਿੱਤਾ ਕਿ ਤੁਸੀਂ ਜਲਦੀ ਜਲਦੀ ਕਾਰਵਾਈ ਕਰੋ ਉਹ ਬੰਦੇ ਨੂੰ ਫੜੋ ਹੈ ਉਹਨਾਂ ਦੇ ਕੋਈ ਰਿਲੇਟਿਵ ਹੈਗਾ ਉਹਨਾਂ ਨੂੰ ਫੜੋ ਤੇ ਇਹਨਾਂ ਦਾ ਸੋਨਾ ਬਰਾਮਦ ਕਰੋ ਸਰ ਜਿਹੜੇ ਇਹ ਹੁਕਾਰੀ ਕਰਾ ਇਹਨਾਂ ਦਾ ਕੋਈ ਹੋਰ ਨਹੀਂ ਉਹਦਾ ਡਾਟਾ ਲਿੱਤਾ ਹੁੰਦਾ ਕਿੱਥੋਂ ਆਏ ਕੋਣ ਆ ਕੀ ਹੈ ਦਾੜਾ ਦਾ ਲਿੱਤਾ ਹੁੰਦਾ ਬਰ ਬੰਦਨਾ ਫਿਰ 15 20 ਸਾਲ ਤੋਂ ਕੰਮ ਕਰ ਰਹੇ ਆ ਹਾਂਜੀ ਦੇਖੋ ਇੱਥੇ ਦੇ ਬਸਿੰਦੇ ਹੋ ਜਾਂਦੇ ਹਾਂਜੀ ਇਵੇਂ ਕਈਆਂ ਲੋਕਾਂ ਨੇ ਬੋਰਡ ਤੇ ਬਣਾ ਲਏ ਆਧਾਰ ਕਾਰਡ ਇੱਥੇ ਬਣੇ ਹੈਗੇ ਪਰ ਉਹ ਕਿਸੇ ਦਾ ਕੀ ਪਤਾ ਕਦੋਂ ਕਿਸੇ ਦੇ ਮਨਚੇ ਖੋਟ ਆ ਜਾਣਾ ਹੈਨਾ ਤੇ ਇਸ ਕਰਕੇ ਉਹ ਦੂਜਾ ਕਾਰਡ ਹੋ ਗਿਆ ਜੀ ਪਹਿਲੇ ਹੋਟੇ ਹੋਇਆ ਸੀ ਤੁਹਾਡੇ ਬਹੁਤ ਕਾਰਡ ਹਰ ਆਲ ਓਵਰ ਪੰਜਾਬ ਚ ਹੋ ਰਹੇ ਆ ਹੈਨਾ ਤੇ ਇਹਦਾ ਵੀ ਕੀ ਕਰਸੇ ਜਦੋਂ 15 20 ਸਾਲ ਤੇ ਬੰਦਾ ਕੰਮ ਕਰਿਆ ਹਾਂਜੀ ਹੱਥ ਪਾਉਣ ਵਾਸਤੇ ਕੀ ਸੋਚਿਆ ਇਹਨਾਂ ਨੂੰ ਉਹਨੇ ਦੇ ਬਾਰੇ ਤੇ ਅਸੀਂ ਪੰਜਾਬ ਲੈਵਲ ਦੀ ਮੀਟਿੰਗ ਕਰਾਈ ਅੱਗੇ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਇਹ ਵੀ ਅਸੀਂ ਤਾਂ ਕਹਿੰਦੇ ਵੀ ਆਇਡੈਂਟੀਫਿਕੇਸ਼ਨ ਲਾਓ ਇਹ ਇਹਨਾਂ ਨਾਲ ਸਾਨੂੰ ਮਿਲ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਪੁਲਿਸ ਪੁਲਿਸ ਨੂੰ ਵੀ ਨਾਲ ਸਾਡੇ ਨਾਲ ਕੰਮ ਕਰਨਾ ਚਾਹੀਦਾ ਕਿ ਇਹ ਇਹਨਾਂ ਦੀ ਆਇਡੈਂਟੀਫਿਕੇਸ਼ਨ ਲੈ ਕੇ ਟ੍ਰੇਸ ਆਊਟ ਕਰੇ ਇਹਨਾਂ ਨੂੰ ਉਹਦਾ ਵੀ ਇਹ ਜਿਹੜੇ ਬੰਗਾਲੀ ਹੁੰਦੇ ਨੇ ਜੀ ਨਿੱਤ ਨਵੇਂ ਛੋਟੇ ਛੋਟੇ ਬੱਚੇ ਲੈ ਕੇ ਆਉਂਦੇ ਹਾਂਜੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਕੌਣ ਕਿੰਨੂ ਲੈ ਰਿਹਾ ਇਹ ਸਹੀ ਕਲੈਰੀ ਕਲੈਰੀ ਫੀਸ ਲੈ ਰਹੇ ਇਮਾਨਤ ਕਰਦੇ ਆਪਾਂ ਪ੍ਰਸ਼ਾਸਨ ਕੋਲ ਇਹ ਵੀ ਅਸੀਂ ਇਹ ਮੰਗ ਕਰਦੇ ਆ ਕਿ ਇਹਦਾ ਜਲਦੀ ਜਲਦੀ ਹੱਲ ਹੋਵੇ ਕਿ ਆਣ ਵਾਲੇ ਟਾਈਮ ਤੇ ਦੇਖੋ ਸਨੇਾਰੇ ਬੜੇ ਸੌ ਟਾਰਗੇਟ ਹੋ ਗਏ ਹਰ ਜਗ੍ਹਾ ਨਾਲ ਦੇਖੋ ਟਕੈਤੀਆਂ ਹੋ ਰੀਆਂ ਔਰ ਇਹ ਜਿਹੜੇ ਨਿਤ ਨਵੀਆਂ ਸੋਨਾ ਲੈ ਕੇ ਦੌੜ ਰਹੇ ਆ ਕੋਈ ਲਿਖਾ ਪੜੀ ਹੈ ਨਹੀਂ ਇਹਨਾਂ ਦੀ ਕੋਈ ਪਤਾ ਨਹੀਂ ਕਿਤੇ ਦੌੜ ਜਾਂਦੇ ਇਹ ਲਭਦੇ ਹੀ ਹਨ ਇਹ ਮੈਕਸੀਮ ਬੰਗਾਲੀ ਯੂਪੀ ਦੇ ਵੀ ਹੈਗੇ ਵਿਚ ਲੋਕ ਮਰਾਠੇ ਵੀ ਹੈਗੇ ਕਿਰਦ ਕਰਕੇ ਅਸੀਂ ਇਹ ਕੰਦੇ ਪ੍ਰਸ਼ਾਸਨ ਨੂੰ ਇਹਦੇ ਤੇ ਨਕੇਲ ਪਾਈ ਜਾਵੇ ਇਸ ਦਾ ਜੀ ਸਰ ਫਿਰ ਤੁਸੀਂ ਜਿਹੜਾ ਇੱਕ ਮਾਮਲਾ ਹੋਇਆ ਸੀਗਾ ਅੱਜ ਸੁਨਾਰੇ ਸਾਰੇ ਇੱਥੇ ਆਏ ਕੀ ਨਰੇ ਸਾਰਾ ਮਸਤ ਇਹ ਹੁਣੇ ਮੇਰੇ ਧਿਆਨ ਵਿੱਚ ਆਇਆ ਵੀ ਇੱਥੇ ਜਿਹੜੇ ਸੁਨਾਰੇ ਨੇ ਉਹਨਾਂ ਨੇ ਕੋਈ ਆਪਣਾ ਜੀ ਕੰਮ ਕਰਨ ਵਾਸਤੇ ਬੰਦਾ ਰੱਖਿਆ ਹੋਇਆ ਸੀ ਉਹ ਇਹਨਾਂ ਦਾ ਕਾਫੀ ਜਿਹੜਾ ਸਮਾਨ ਜਿਹੜਾ ਸੋਨਾ ਹੈ ਉਹ ਲੈ ਕੇ ਇੱਥੋਂ ਚੋਰੀ ਕਰਕੇ ਭੱਜ ਗਿਆ ਤਾਂ ਇਮੀਡੀਏਟਲੀ ਅਫੀਰ ਦਰਜ ਕਰਿਆ ਅਤੇ ਦਰਜ ਕਰਕੇ ਇੱਕ ਸਪੈਸ਼ਲ ਟੀਮ ਜਿਹੜੀ ਹੈ ਉਹ ਬਣਾ ਕੇ ਦੋਸ਼ੀ ਨੂੰ ਫੜਨ ਵਾਸਤੇ ਰਵਾਨਾ ਕੀਤੀ ਜਾ ਰਹੀ ਹੈ ਸਰ ਕੋ ਫਟਾ ਕਿੰਨਾ 7 ਵਜੇ ਦਾ ਪ੍ਰਾਇਮਰ ਅਫਸਾਈ ਤੇ ਨਾ ਦੱਸਿਆ ਵੀ 2 ਕਿਲੋ ਸੋਨਾ ਲੈ ਕੇ ਬਾਕੀ ਜਿਹੜੀ ਇਹ ਤਫਸੀਲ ਦੇ ਵਿੱਚ ਕੁਝ ਵੱਧੇ ਹੋਰ ਵੀ ਹੋਣਗੇ ਜਿਹੜਾ ਦਾ ਸਮਾਨ ਜਾਇਆਗਾ ਸਾਰਾ ਤਫਸੀਲ ਵਿੱਚ ਲੰਦਾ ਜਾਏ ਸਰ ਇਕੱਲਾ ਸੀ ਕੋ ਫਿਲਹਾਲ ਤੋ ਜਿਹਨਾਂ ਦੱਸਿਆ ਵੀ ਉਹ ਇਕੱਲਾ ਸੀ ਇੱਥੇ ਤੋ ਇਹਨਾਂ ਦਾ ਜਿਹੜਾ ਸੋਨਾ ਜਿਹੜਾ